ਇਹ ਜਿਹੜੀ ਜਿੱਤ ਆ, ਇਹ ਖਾਸ ਤੌਰ ਤੇ ਜਿੱਥੇ ਦਲ ਬਦਲੂਆਂ ਦੇ ਖਿਲਾਫ ਇੱਕ ਫਤਵਾ ਆਇਆ।
ਭਗਵੰਤ ਮਾਨ ਦੀ ਗੱਲ ਕਰਦੇ ਸੀਐਮ ਦੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੇਰਾਂ ਜ਼ੀਰੋ ਪਾਰ। ਦੂਜੇ ਪਾਸੇ ਜਿਹੜੇ ਕਿ ਗੱਲ ਕਰਦੇ ਆ ਕਿ ਇੱਕ ਬਿਜਲੀ ਦਾ ਨਾਅਰਾ ਲਾਇਆ ਕਿ ਬਿਜਲੀ ਦਿੱਤੀ ਹੈ ਮੁਫਤ, ਕਿ ਵੱਡਾ ਅਸੀਂ ਬੜਾ ਕਾਰਜ ਕੀਤਾ, ਉਹਦੇ ਬਾਰੇ ਕਿਵੇਂ ਕਹਿੰਦੇ ਹੋ?
ਬਿਜਲੀ ਦਾ ਜਿਹੜਾ ਉਹਨਾਂ ਨੇ ਇੱਕ ਇਹ ਜਿਹੜੀ ਗੱਲ ਕਰਦੇ ਹੈਗੇ ਆ, ਬਿਜਲੀ ਤਕਰੀਬਨ ਉਨੱਤੀ ਤੀਹ ਲੱਖ ਪਰਿਵਾਰਾਂ ਨੂੰ ਕਾਂਗਰਸ ਦੇ ਸਮੇਂ ਤੋਂ ਹੀ ਦੋ ਸੌ ਤੋਂ ਢਾਈ ਸੌ ਯੂਨਿਟ ਜਿਹੜੀ ਹੈਗੀ ਹੈ ਉਹ ਫ੍ਰੀ ਦਿੱਤੀ ਜਾ ਰਹੀ ਸੀ। ਕਿਤੇ ਨਾ ਕਿਤੇ ਪੰਜਾਬ 'ਚ ਵੀ, ਫਤਿਹਗੜ੍ਹ ਸਾਹਿਬ 'ਚ ਵੀ ਦੇਸ਼ ਦੇ ਲੋਕਾਂ ਨੇ ਉਹ ਹੈਂਕੜ ਵੀ ਤੋੜੀ ਹੈ। ਅਸੀਂ ਪੈਨਸ਼ਨ ਪੰਜ ਸੌ ਤੋਂ ਪੰਦਰਾਂ ਸੌ ਕੀਤੀ ਸੀ, ਅਸੀਂ ਸ਼ਗਨ ਸਕੀਮ ਪੰਦਰਾਂ ਹਜ਼ਾਰ ਤੋਂ ਇਕਵੰਜਾ ਹਜ਼ਾਰ ਕੀਤੀ ਸੀ, ਮਨਰੇਗਾ ਦੀ ਸਕੀਮ ਕਾਂਗਰਸ ਨੇ ਦਿੱਤੀ ਸੀ, ਫਿਰ ਕਣਕ ਦੀ ਪੰਜ ਕਿਲੋ ਅਨਾਜ ਫੂਡ ਸਿਕਿਉਰਿਟੀ ਐਕਟ ਕਾਂਗਰਸ ਨੇ ਦਿੱਤਾ ਸੀ, ਇੱਦਾਂ ਹੀ ਆਰ ਟੀ ਆਈ ਕਾਂਗਰਸ ਨੇ ਦਿੱਤੀ ਸੀ, ਰਾਈਟ ਟੂ ਇਨਫੋਰਮੇਸ਼ਨ ਐਕਟ। ਸਰਕਾਰਾਂ ਆਪਣਾ ਰੋਲ ਅਦਾ ਕਰਦੀਆਂ ਰਹਿੰਦੀਆਂ ਨੇ ਔਰ ਸਰਕਾਰਾਂ ਕਦੀ ਲੋਕਾਂ ਦਾ ਬੇਵਕੂਫ ਨਹੀਂ ਬਣਾਉਂਦੀਆਂ, ਲੋਕਾਂ ਨੂੰ ਦਿੰਦੀਆਂ ਨੇ। ਇਹ ਬੇਵਕੂਫ ਜ਼ਿਆਦਾ ਬਣਾਉਂਦੇ ਨੇ, ਇਸ਼ਤਿਹਾਰਬਾਜ਼ੀ ਜ਼ਿਆਦਾ ਕਰਦੇ ਨੇ, ਪਰ ਇਹ ਲੋਕਾਂ ਦੀ ਧਰਾਤਲ ਦੇ ਉੱਤੇ ਅਸਲੀਅਤ ਦੇ ਵਿੱਚ ਮਦਦ ਘੱਟ ਕਰ। ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਡਾਕਟਰ ਅਮਰ ਸਿੰਘ ਜਿਵੇਂ ਪਿਛਲੇ ਸਮੇਂ ਦੌਰਾਨ ਆਪਣੀ ਜਿਹੜਾ, ਕਿਉਂਕਿ ਆਈਏਐਸ ਅਫਸਰ ਰਹੇ ਨੇ, ਇਹਨਾਂ ਦਾ ਆਪਣਾ ਇੱਕ ਬਹੁਤ ਵੱਡਾ ਕਲਾਊਟ ਹੈ, ਬਹੁਤ ਵੱਡਾ ਆਪਣਾ ਇੱਕ ਅਸਰ ਹੈ ਪੂਰੇ ਜਿਹੜੇ ਹੈਗੀ ਆ ਦਿੱਲੀ ਦੇ ਵਿੱਚ ਜਿਹੜੀ ਆਈਏਐਸ ਲੌਬੀ ਹੈ, ਬਿਊਰੋਕ੍ਰੇਸੀ ਹੈ, ਪਲੱਸ ਦੂਸਰੀ ਵਾਰ ਐਮਪੀ ਹੋਣ ਦੇ ਨਾਤੇ ਪਾਰਲੀਮੈਂਟ ਦੇ ਵਿੱਚ ਵੀ ਦੂ ਜ਼ਿਆਦਾ ਜ਼ੋਰ ਨਾਲ ਮਤਲਬ ਜਿਹੜੀ ਆਪਣੀ ਗੱਲ ਰੱਖ ਸਕਦੇ ਆ। ਫਤਿਹਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਟੂਰਿਸਟ ਸਰਕਟ ਦੇ ਵਿੱਚ ਪਾਉਣ ਦਾ ਸਭ ਤੋਂ ਵੱਡਾ ਜਿਹੜਾ ਡਾਕਟਰ ਅਮਰ ਸਿੰਘ ਜੀ ਦਾ ਨਿਸ਼ਾਨਾ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੀ ਵੱਡੀ ਲੀਡ ਨਾਲ ਜਿਹੜੀ ਜਿੱਤ ਹੋਈ ਆ, ਉਹਦੇ ਨਾਲ ਬਾਅਦ ਗੱਲਬਾਤ ਕਰਾਂਗੇ। ਸਾਬਕਾ ਵਿਧਾਇਕ ਅਤੇ ਸੀਨੀਅਰ ਕਾਂਗਰਸੀ ਨੇਤਾ ਕੁਲਜੀਤ ਸਿੰਘ ਨਾਗਰਾ ਨਾਲ ਗੱਲਬਾਤ ਕਰਦੇ ਆ ਕਿ ਜਿਹੜੀ ਕਿ ਵੱਡੀ ਜਿੱਤ ਹੋਈ ਆ, ਕੀ ਕਹਿਣਾ ਉਹਨਾਂ ਦਾ? ਨਾਗਰਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਵੱਡੀ ਜਿੱਤ ਹੋਈ ਆ, ਕੀ ਕਹਿਣਾ ਤੁਹਾਨੂੰ?
ਦੇਖੋ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਇਸ ਅਦੁੱਤੀ ਸ਼ਹਾਦਤ ਵਾਲੀ ਧਰਤੀ ਤੋਂ ਦੂਸਰੀ ਵਾਰ ਡਾਕਟਰ ਅਮਰ ਸਿੰਘ ਜੀ ਨੂੰ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਜਾਣ ਦਾ ਫਤਵਾ ਦਿੱਤਾ ਹੈ।
ਜੀ
ਔਰ ਇਹ ਜਿਹੜੀ ਜਿੱਤ ਆ, ਇਹ ਖਾਸ ਤੌਰ ਤੇ ਜਿੱਥੇ ਦਲ ਬਦਲੂਆਂ ਦੇ ਖਿਲਾਫ ਇੱਕ ਫਤਵਾ ਆਇਆ ਕਿ ਜਿਹੜੇ ਜਿਹੜੇ ਲੀਡਰ ਰੋਜ਼ ਸਵੇਰੇ ਕਿਤੇ ਤੇ ਸ਼ਾਮ ਨੂੰ ਕਿਤੇ, ਉਹਨਾਂ ਦੇ ਖਿਲਾਫ ਇੱਕ ਲੋਕਾਂ ਨੇ ਆਪਣੀ ਭੜਾਸ ਕੱਢੀ ਹੈ।
ਜੀ ਜੀ
ਉਹਦੇ ਨਾਲ ਨਾਲ ਸਟੇਟ ਗੌਰਮੈਂਟ ਨੇ ਜਿਸ ਤਰੀਕੇ ਦੇ ਨਾਲ ਢਾਈ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਝੂਠੇ ਵਾਅਦੇ ਕੀਤੇ, ਉਹਨਾਂ ਦੇ ਪੂਰੇ ਨਹੀਂ ਉਤਰੇ ਔਰ ਪ੍ਰਸ਼ਾਸਨਿਕ ਤੌਰ 'ਤੇ ਵੀ ਉਹ ਫੇਲ ਹੋਏ।
ਜੀ
ਤੀਸਰੀ ਗੱਲ ਜਿਹੜੀ ਸੀਗੀ ਕਿ ਨਰਿੰਦਰ ਮੋਦੀ ਦੇ ਬਾਰੇ ਦੇ ਵਿੱਚ, ਬੀਜੇਪੀ ਦੇ ਬਾਰੇ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਖਦਸ਼ਾ ਸੀਗਾ, ਇੱਕ ਬਹੁਤ ਵੱਡੀ ਲੋਕਾਂ ਦੇ ਮਨਾਂ ਦੀ ਚਿੰਤਾ ਸੀ ਕਿ ਜੇ ਤੀਸਰੀ ਵਾਰੀ ਆ ਗਈ ਔਰ ਜਿਵੇਂ ਇਹ ਚਾਰ ਸੌ ਪਾਰ ਦੀ ਗੱਲ ਕਰਦੇ ਆ, ਤਾਂ ਫਿਰ ਇਹ ਦੇਸ਼ ਦੇ ਵਿੱਚ ਜਿਹੜਾ ਦੇਸ਼ ਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਿਲਿਆ ਸੰਵਿਧਾਨ ਹੈ ਸਾਡਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਦਿੱਤਾ ਸੀਗਾ, ਉਹਨੂੰ ਬਦਲ ਦੇਣਗੇ ਔਰ ਦੇਸ਼ ਦੀ ਦੇਸ਼ ਦੁਬਾਰਾ ਗੁਲਾਮੀ ਦੇ ਉਹਦੇ ਵਿੱਚ ਚਲੇ ਜਾਊਗਾ, ਇੱਥੇ ਡਿਕਟੇਟਰਸ਼ਿਪ ਰਾਜ ਕਰਨਗੇ ਇਹ।
ਜੀ। ਜੀ।
ਕਿਤੇ ਨਾ ਕਿਤੇ ਪੰਜਾਬ 'ਚ ਵੀ, ਫਤਿਹਗੜ੍ਹ ਸਾਹਿਬ 'ਚ ਵੀ ਦੇਸ਼ ਦੇ ਲੋਕਾਂ ਨੇ ਉਹ ਹੈਂਕੜ ਵੀ ਤੋੜੀ ਹੈ।
ਜੀ।
ਸੋ ਕਈ ਮਲਟੀਪਲ ਚੀਜ਼ਾਂ ਸੀਗੀਆਂ, ਬਹੁਤ ਕੁਝ ਸੀਗਾ ਰਲਿਆ ਮਿਲਿਆ। ਸੋ ਲੋਕਲ ਲੋਕਲ ਲੈਵਲ 'ਤੇ ਵੀ ਲੋਕਾਂ ਨੇ ਜੋ ਪਿਛਲੇ ਢਾਈ ਸਾਲਾਂ ਦੇ ਵਿੱਚ ਮਤਲਬ ਡਿਵੈਲਪਮੈਂਟ ਨਹੀਂ ਹੋਈ, ਉਹਦਾ ਵੀ ਮੁੱਦਾ ਸੀ।
ਜੀ।
ਸੋ ਜਿਹੜੇ ਮੁੱਦੇ, ਇਹਨਾਂ ਮੁੱਦਿਆਂ ਦੇ ਉੱਤੇ ਲੋਕਾਂ ਨੇ ਫਿਰ ਫੈਸਲਾ ਕੀਤਾ ਕਿ ਕਿਉਂਕਿ ਡਾਕਟਰ ਅਮਰ ਸਿੰਘ ਜੀ ਇੱਕ ਬਹੁਤ ਇਮਾਨਦਾਰ ਵਿਅਕਤੀ ਸੀਗੇ, ਬਹੁਤ ਕੰਮ ਕਰਨ ਵਾਲੇ ਵਿਅਕਤੀ ਸੀ, ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਨਾਂ ਪੂਰੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਰੋਸ਼ਨ ਕੀਤਾ ਔਰ ਬਹੁਤ ਸਾਰੇ ਕੰਮ ਕਰਵਾਏ। ਲੋਕਾਂ ਨੇ ਉਹਨਾਂ ਨੂੰ ਦੁਬਾਰਾ ਆਪਣੇ ਨੁਮਾਇੰਦੇ ਦੇ ਰੂਪ ਦੇ ਵਿੱਚ ਚੁਣ ਕੇ ਇੱਕ ਵਾਰੀ ਫਿਰ ਉਹਨਾਂ ਦੇ ਉੱਤੇ ਆਪਣਾ ਭਰੋਸਾ ਪ੍ਰਗਟਾਇਆ।
ਨਾਗਰਾ ਸਾਹਿਬ, ਕਿਹੜੇ ਕੰਮ ਜਿਹੜੇ ਹੁਣ ਨਵੇਂ ਤੁਸੀਂ ਡਾਕਟਰ ਅਮਰ ਸਿੰਘ ਤੋਂ ਪੈਸੇ ਲੈ ਕੇ ਤੇ ਗ੍ਰਾਂਟ ਕਰਾ ਕੇ ਕਰਵਾਓਗੇ, ਕਿਹੜੇ ਕੰਮ ਜਿਹੜੇ ਹੋਣ ਵਾਲੇ ਨੇ ਫਤਿਹਗੜ੍ਹ ਸਾਹਿਬ ਦੇ?
ਦੇਖੋ, ਜਿਹੜੀ ਜਿਹੜਾ ਇਸ ਵੇਲੇ ਜੋ ਚੱਲ ਰਿਹਾ, ਜੇ ਤੇ ਸਰਕਾਰ ਬਣ ਗਈ, ਹੁਣ ਆਪਾਂ ਦੇਖ ਰਹੇ ਹਾਂ ਜਿਹੜੀ ਇੰਡੀਆ ਗਠਬੰਧਨ ਹੈ ਉਹ ਦੋ ਸੌ ਦੋ ਸੌ ਪਚਵੰਜਾ ਸੱਠ ਦੇ ਪੰਜਾਹ ਦੇ ਗੇੜ 'ਚ ਹੈ, ਬੀਜੇਪੀ ਦੀ ਹੈ, ਇਹ ਮਤਲਬ ਬਰਾਬਰ ਜੇ ਦਾ ਟੱਕਰ ਹੋ ਗਈ ਉੱਪਰ।
ਜੀ। ਜੀ।
ਹੁਣ ਸਰਕਾਰ ਕਿਹਦੀ ਬਣਦੀ? ਜੇ ਤਾਂ ਸਾਡੀ ਸਰਕਾਰ ਬਣਦੀ ਹੈ ਕਾਂਗਰਸ ਤੇ ਅਲਾਈਸ ਦੀ, ਫਿਰ ਤਾਂ ਇਹ ਹੈਗਾ ਆ ਕਿ ਬਹੁਤ ਖੁੱਲ੍ਹ ਜੂਗਾ ਦਾਇਰਾ ਕੰਮਾਂ ਦਾ।
ਜੀ। ਜੀ।
ਜੇ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਡਾਕਟਰ ਅਮਰ ਸਿੰਘ ਜਿਵੇਂ ਪਿਛਲੇ ਸਮੇਂ ਦੌਰਾਨ ਆਪਣੀ ਜਿਹੜਾ, ਕਿਉਂਕਿ ਆਈਏਐਸ ਅਫਸਰ ਰਹੇ ਨੇ, ਇਹਨਾਂ ਦਾ ਆਪਣਾ ਇੱਕ ਬਹੁਤ ਵੱਡਾ ਕਲਾਊਟ ਹੈ, ਬਹੁਤ ਵੱਡਾ ਆਪਣਾ ਇੱਕ ਅਸਰ ਹੈ ਪੂਰੇ ਜਿਹੜੇ ਹੈਗੀ ਆ ਦਿੱਲੀ ਦੇ ਵਿੱਚ ਜਿਹੜੀ ਆਈਏਐਸ ਲੌਬੀ ਹੈ, ਬਿਊਰੋਕ੍ਰੇਸੀ ਹੈ, ਪਲੱਸ ਦੂਸਰੀ ਵਾਰ ਐਮਪੀ ਹੋਣ ਦੇ ਨਾਤੇ ਪਾਰਲੀਮੈਂਟ ਦੇ ਵਿੱਚ ਵੀ ਦੂ ਜ਼ਿਆਦਾ ਜ਼ੋਰ ਨਾਲ ਮਤਲਬ ਜਿਹੜੀ ਆਪਣੀ ਗੱਲ ਰੱਖ ਸਕਦੇ ਆ, ਔਰ ਵੈਸੇ ਵੀ ਜਿਹੜੀ ਇਹਨਾਂ ਦਾ ਤਰੀਕਾ ਹੈਗਾ ਕੰਮ ਕਰਾਉਣ ਦਾ ਬੜਾ ਵਧੀਆ। ਜਿਹੜੇ ਸਾਡੇ ਬਚਦੇ ਕੰਮ ਹੈਗੇ ਨੇ, ਫਤਿਹਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਟੂਰਿਸਟ ਸਰਕਟ ਦੇ ਵਿੱਚ ਪਾਉਣ ਦਾ ਸਭ ਤੋਂ ਵੱਡਾ ਜਿਹੜਾ ਡਾਕਟਰ ਅਮਰ ਸਿੰਘ ਜੀ ਦਾ ਨਿਸ਼ਾਨਾ ਆ, ਤਾਂ ਕਿ ਇਹ ਜਿਹੜਾ ਸਥਾਨ ਹੈ ਇਹਦੀ ਧਾਰਮਿਕ ਅਤੇ ਇਤਿਹਾਸਕ ਮਹੱਤਤਾ ਐਡੀ ਵੱਡੀ ਹੈ ਕਿ ਇੱਥੇ ਜਿੱਥੇ ਸਾਹਿਬਜ਼ਾਦਿਆਂ ਦਾ ਸਥਾਨ ਹੈ, ਉੱਥੇ ਮੁਸਲਿਮ ਭਾਈਚਾਰੇ ਦਾ ਬਹੁਤ ਵੱਡਾ ਮਤਲਬ ਜਿਹੜਾ ਸਥਾਨ ਹੈ ਰੋਜ਼ਾ ਸ਼ਰੀਫ, ਇਸੇ ਤਰ੍ਹਾਂ ਜੈਨ ਭਾਈਚਾਰੇ ਦਾ ਇੱਕ ਬਹੁਤ ਵੱਡਾ ਸਥਾਨ ਹੈ ਮਾਤਾ ਜਗਤੇਸ਼ਵਰੀ ਦੇਵੀ ਦਾ ਮੰਦਿਰ।
ਜੀ
ਇੱਦਾਂ ਹੀ ਦਸ ਨਾਮੀ ਅਖਾੜਾ, ਜਦੋਂ ਆਪਾਂ ਹਿੰਦੂ ਭਾਈਚਾਰੇ ਦੀ ਗੱਲ ਕਰੀਏ, ਸ਼ਿਵ ਦੁਆਲਾ ਮੰਦਿਰ, ਮਾਤਾ ਨੈਣਾ ਦੇਵੀ ਦਾ ਮੰਦਿਰ ਔਰ ਬਹੁਤ ਸਾਰੀਆਂ ਇਤਿਹਾਸਿਕ ਧਰੋਹਰਾਂ, ਜਿਨ੍ਹਾਂ ਦੇ ਵਿੱਚ ਆਮ ਖਾਸ ਬਾਗ, ਡੇਰਾ ਮੀਰ ਮੀਰਾਂ ਦੀ ਮਜ਼ਾਰ, ਸਾਡੇ ਕੋਲੇ ਬਹੁਤ ਵੱਡਾ ਜਿਹੜਾ ਹੈਗਾ ਆ ਚੋਲਟੀ ਖੇੜੀ, ਜਿਹੜਾ ਇੱਕ ਬਹੁਤ ਵੱਡਾ ਚਾਰ ਪੰਜ ਏਕੜ ਦੇ ਵਿੱਚ ਫੈਲਿਆ ਹੋਇਆ ਪੇੜ, ਜਿਹੜਾ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਹੈਗਾ ਆ।
ਜੀ ਜੀ
ਬਹੁਤ ਸਾਰੀਆਂ ਸਾਡੇ ਕੋਲੇ ਨੈਸ਼ਨਲ ਧਰੋਹਰ ਧਰੋਹਰਾਂ ਨੇ, ਜਿਹਦੇ ਤਹਿਤ ਇਸ ਏਰੀਏ ਨੂੰ ਜੇ ਅਸੀਂ ਇੰਟਰਨੈਸ਼ਨਲ ਟੂਰਿਸਟ ਸਰਕਟ ਦੇ ਵਿੱਚ ਜੋੜ ਦਿੰਦੇ ਆ ਸਰਕਾਰ ਹਿੰਦੁਸਤਾਨ ਦੀ, ਤਾਂ ਫਿਰ ਉਹੋ ਜਿਹੀਆਂ ਸਾਰੀਆਂ ਸਹੂਲਤਾਂ ਇਸ ਏਰੀਏ 'ਚ ਆਉਣਗੀਆਂ, ਕਿਉਂਕਿ ਉਹਦੀ ਡਿਵੈਲਪਮੈਂਟ ਦਾ ਜਿਹੜਾ ਏਜੰਡਾ ਹੀ ਡਿਫਰੈਂਟ ਹੋ ਜਾਂਦਾ ਆ।
ਜੀ।
ਉਹਦੇ ਉਹਨੂੰ ਫਿਰ ਅੰਮ੍ਰਿਤਸਰ, ਕਾਂਸ਼ੀ ਵਾਂਗੂ, ਅਯੋਧਿਆ ਵਾਂਗੂ ਫਿਰ ਡਿਵੈਲਪ ਕੀਤਾ ਜਾ ਸਕਦਾ।
ਨਗਰਾ ਸਾਹਿਬ, ਜੇਕਰ ਗੱਲ ਕਰੀਏ ਭਗਵੰਤ ਮਾਨ ਦੀ ਗੱਲ ਕਰਦੇ ਸੀ ਐਮ ਦੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੇਰਾਂ ਜ਼ੀਰੋ ਪਾਰ। ਦੂਜੇ ਪਾਸੇ ਜਿਹੜੇ ਕਿ ਗੱਲ ਕਰਦੇ ਆ ਕਿ ਇੱਕ ਬਿਜਲੀ ਦਾ ਨਾਅਰਾ ਲਾਇਆ ਕਿ ਬਿਜਲੀ ਦਿੱਤੀ ਹੈ ਮੁਫਤ, ਕਿ ਵੱਡਾ ਅਸੀਂ ਬੜਾ ਕਾਰਜ ਕੀਤਾ, ਉਹਦੇ ਬਾਰੇ ਕਿਵੇਂ ਕਹਿੰਦੇ ਦੇਖਦੇ ਹੋ ਕਿ ਜਿਹੜੀ ਬਿਜਲੀ ਮੁਫਤ ਦੀ ਗੱਲ ਦਾ ਕਰਿਆ ਜਾ ਰਿਹਾ ਸੀ ਚੋਣਾਂ 'ਚ ਪ੍ਰਚਾਰ
ਅਸਲ 'ਚ ਜਿਹੜਾ ਜਿਹੜਾ ਦੇਖੋ ਬਿਜਲੀ ਦਾ ਜਿਹੜਾ ਉਹਨਾਂ ਨੇ ਇੱਕ ਇਹ ਜਿਹੜੀ ਗੱਲ ਕਰਦੇ ਹੈਗੇ ਆ, ਬਿਜਲੀ ਤਕਰੀਬਨ ਉਨੱਤੀ ਤੀਹ ਲੱਖ ਪਰਿਵਾਰਾਂ ਨੂੰ ਕਾਂਗਰਸ ਦੇ ਸਮੇਂ ਤੋਂ ਹੀ ਦੋ ਸੌ ਤੋਂ ਢਾਈ ਸੌ ਯੂਨਿਟ ਜਿਹੜੀ ਹੈਗੀ ਹੈ ਉਹ ਫ੍ਰੀ ਦਿੱਤੀ ਜਾ ਰਹੀ ਸੀਗੀ।
ਦਿੱਤੀ ਹੈ?
ਕਿਸਾਨਾਂ ਨੂੰ ਮੋਟਰਾਂ ਦੀ ਬਿਜਲੀ ਫ੍ਰੀ ਦਿੱਤੀ ਜਾ ਰਹੀ ਸੀ। ਦੇਖੋ, ਇਹ ਇੱਕ ਕੈਲਕੂਲੇਸ਼ਨ ਹੈ, ਜਦੋਂ ਲੋਕ ਇਸ ਕੈਲਕੂਲੇਸ਼ਨ ਨੂੰ ਚੰਗੀ ਤਰ੍ਹਾਂ ਸਮਝਣਗੇ ਦਿੱਲੀ ਵਾਂਗੂ ਤਾਂ ਉਹਨਾਂ ਨੂੰ ਪਤਾ ਲੱਗੂਗਾ।
ਜੀ
ਇਹ ਕੈਲਕੂਲੇਸ਼ਨ ਇਹ ਹੈ ਕਿ ਥੋੜ੍ਹਾ ਜਿਹਾ ਕਿਸੇ ਨੂੰ ਫ੍ਰੀ ਦੇ ਕੇ ਜਦੋਂ ਤੱਕ ਉਹਨੂੰ ਥੋ ਇੱਕ ਦੋ ਮਹੀਨੇ ਕਰਕੇ ਉਸ ਤੋਂ ਬਾਅਦ ਤੀਜੇ ਚੌਥੇ ਮਹੀਨੇ ਉਹਨੂੰ ਇੰਨਾ ਕੁ ਬਿੱਲ ਭੇਜ ਦਿਓ ਕਿ ਪਿਛਲਾ ਵੀ ਕਵਰ ਕਰ ਲਓ।
ਜੀ
ਸੋ ਜਿਹੜੇ ਜਿਹੜੇ ਸੀਗੇ ਜਿਹੜੇ ਐਸ ਸੀ ਅਤੇ ਬੀ ਸੀ ਪਰਿਵਾਰ ਜਿਨ੍ਹਾਂ ਨੂੰ ਪਹਿਲਾਂ ਹੀ ਫ੍ਰੀ ਸੀ, ਉਹਨਾਂ ਦੇ ਜਿੰਨੇ ਯੂਨਿਟ ਫ੍ਰੀ ਸੀਗੇ ਉਹਦੇ ਤੋਂ ਬਾਅਦ ਜੇ ਪੰਜਾਹ ਸੌ ਯੂਨਿਟ ਉਹਨਾਂ ਦੀ ਬਿਜਲੀ ਲੱਗਦੀ ਸੀ ਤਾਂ ਉਹਨਾਂ ਨੂੰ ਉਨਾ ਹੀ ਬਿੱਲ ਆਉਂਦਾ ਸੀ। ਪਰ ਹੁਣ ਤਾਂ ਜਦ ਇੱਕ ਇੱਕ ਯੂਨਿਟ ਵੀ ਉੱਤੇ ਹੋ ਜੇ ਤਾਂ ਸਾਰਾ ਹੀ ਬਿੱਲ ਆ ਜਾਂਦਾ। ਅਤੇ ਸਗੋਂ ਲੋਕਾਂ ਦੇ ਵਿੱਚ ਇਹਦਾ ਕੋਈ ਬਹੁਤਾ ਜ਼ਿਆਦਾ ਅਸਰ ਨਹੀਂ ਹੋਇਆ। ਲੋਕਾਂ ਨੇ ਇਹਨੂੰ ਸਗੋਂ ਜਿਹੜਾ ਆ ਕੁਛ ਇੱਕ ਇਹ ਵੀ ਨਹੀਂ ਕਹਿ ਸਕਦੇ, ਕੁਛ ਇੱਕ ਵਰਗ ਜਿਹੜਾ ਹੈਗਾ ਆ ਹੋ ਸਕਦਾ ਉਹਦੇ ਵਿੱਚ ਇਹਦਾ ਅਸਰ ਹੋਇਆ ਹੋਵੇ, ਪਰ ਇਕੱਲੀ ਇਹਦੇ ਨਾਲ ਗੱਲ ਨਹੀਂ ਬਣਦੀ ਹੈਗੀ। ਦੇਖੋ, ਲੋਕਾਂ ਨੂੰ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ, ਅਸੀਂ ਪੱਚੀ ਪੱਚੀ ਸੌ ਰੁਪਈਆ ਪੈਨਸ਼ਨ ਦੇਵਾਂਗੇ, ਕਿਹਾ ਸੀਗਾ ਅਸੀਂ ਤੁਹਾਡੇ ਘਰ ਘਰ ਨੌਕਰੀ ਦੇਵਾਂਗੇ, ਕਿਹਾ ਸੀਗਾ ਇਹਨਾਂ ਨੇ ਕਿ ਅਸੀਂ ਸਕੂਲ ਆਫ ਐਮੀਨੈਂਸ ਅਤੇ ਕਾਲਜ ਜਿਹੜੇ ਅਤੇ ਯੂਨੀਵਰਸਿਟੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਸਿੱਖਿਆ ਜਿਹੜੀ ਹੈਗੀ ਹੈ ਸਰਕਾਰੀ ਸਿੱਖਿਆ ਉਹਨੂੰ ਫ੍ਰੀ ਕਰਾਂਗੇ, ਟੀਚਰਸ ਰੱਖਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਕੁਛ ਵੀ ਨਹੀਂ ਹੈਗਾ। ਦੇਖੋ, ਤੁਸੀਂ ਕਿਸੇ ਨੂੰ ਕਹੋ ਕਿ ਹਾਂ ਵੀ ਤੈਨੂੰ ਕੋਈ ਇੱਕ ਚੀਜ਼ ਜਿਹੜੀ ਹੈ ਫ੍ਰੀ, ਤਾਂ ਪਹਿਲਾਂ ਤੋਂ ਵੀ ਹਮੇਸ਼ਾ ਸਰਕਾਰਾਂ ਇਹ ਵੈਲਫੇਅਰ ਸਟੇਟਸ ਹੁੰਦੀਆਂ ਨੇ। ਵੈਲਫੇਅਰ ਸਟੇਟਸ ਦੇ ਵਿੱਚ ਜਦੋਂ ਸਰਕਾਰ ਕੋਈ ਨਾ ਕੋਈ ਲਾਭ ਕਿਸੇ ਨਾ ਕਿਸੇ ਲਾਭਪਾਤਰੀ ਨੂੰ ਦਿੰਦੀ ਰਹਿੰਦੀ ਹੈ। ਪੈਨਸ਼ਨ, ਅਸੀਂ ਪੈਨਸ਼ਨ ਪੰਜ ਸੌ ਤੋਂ ਪੰਦਰਾਂ ਸੌ ਕੀਤੀ ਸੀ।
ਅਸੀਂ ਸ਼ਗਨ ਸਕੀਮ ਪੰਦਰਾਂ ਹਜ਼ਾਰ ਤੋਂ ਇਕਵੰਜਾ ਹਜ਼ਾਰ ਕੀਤੀ ਸੀ, ਮਨਰੇਗਾ ਦੀ ਸਕੀਮ ਕਾਂਗਰਸ ਨੇ ਦਿੱਤੀ ਸੀ, ਫਿਰ ਕਣਕ ਦੀ ਪੰਜ ਕਿਲੋ ਅਨਾਜ ਫੂਡ ਸਿਕਿਉਰਿਟੀ ਐਕਟ ਕਾਂਗਰਸ ਨੇ ਦਿੱਤਾ ਸੀ, ਇੱਦਾਂ ਹੀ ਆਰ ਟੀ ਆਈ ਕਾਂਗਰਸ ਨੇ ਦਿੱਤੀ ਸੀ, right to information act. ਸੋ ਹਮੇਸ਼ਾ ਸਰਕਾਰਾਂ, ਵੈਲਫੇਅਰ ਸਟੇਟ ਹੈ, ਸਰਕਾਰਾਂ ਆਪਣਾ ਰੋਲ ਅਦਾ ਕਰਦੀਆਂ ਰਹਿੰਦੀਆਂ ਨੇ ਔਰ ਸਰਕਾਰਾਂ ਕਦੀ ਲੋਕਾਂ ਦਾ ਬੇਵਕੂਫ ਨਹੀਂ ਬਣਾਉਂਦੀਆਂ, ਲੋਕਾਂ ਨੂੰ ਦਿੰਦੀਆਂ ਨੇ। ਇਹ ਬੇਵਕੂਫ ਜ਼ਿਆਦਾ ਬਣਾਉਂਦੇ ਨੇ, ਇਸ਼ਤਿਹਾਰਬਾਜ਼ੀ ਜ਼ਿਆਦਾ ਕਰਦੇ ਨੇ, ਪਰ ਇਹ ਲੋਕਾਂ ਦੀ ਧਰਾਤਲ ਦੇ ਉੱਤੇ ਅਸਲੀਅਤ ਦੇ ਵਿੱਚ ਮਦਦ ਘੱਟ ਕਰਦੇ ਨੇ।
ਲਾਸਟ ਸਵਾਲ, ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਵੋਟਰਾਂ ਦਾ?
ਦੇਖੋ, ਮੈਂ ਪਹਿਲਾਂ ਤਾਂ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਸਭ ਤੋਂ ਪਹਿਲਾਂ ਤਾਂ ਕਿ ਜਿਨ੍ਹਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਆ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ। ਔਰ ਦੂਸਰਾ, ਮੈਂ ਵੋਟਰਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ, ਤੁਹਾਨੂੰ ਜਦੋਂ ਤੱਕ ਤੁਸੀਂ ਕੈਂਡੀਡੇਟ ਦੀ ਪਹਿਚਾਣ ਨਹੀਂ ਕਰੋਗੇ, ਜਦੋਂ ਤੱਕ ਤੁਸੀਂ ਆਪਣੇ ਨੁਮਾਇੰਦੇ ਨੂੰ, ਚੰਗੇ ਨੁਮਾਇੰਦੇ ਨੂੰ ਨਹੀਂ ਚੁਣ ਕੇ ਭੇਜੋਗੇ, ਤਾਂ ਉਦੋਂ ਤੱਕ ਇਲਾਕੇ ਦਾ ਵਿਕਾਸ ਨਹੀਂ ਹੋ ਸਕਦਾ। ਕੋਈ ਇੱਕ ਅੱਧਾ ਫਾਇਦਾ ਸਰਕਾਰ ਕੋਈ ਦੇ ਦੇਵੇ, ਪਰ ਇਲਾਕੇ ਦਾ ਸਰਬਪੱਖੀ ਵਿਕਾਸ ਕਰਾਉਣਾ ਆ ਤਾਂ ਚੰਗਾ ਨੁਮਾਇੰਦਾ ਭੇਜੋ, ਜਿਵੇਂ ਅੱਜ ਤੁਸੀਂ ਡਾਕਟਰ ਅਮਰ ਸਿੰਘ ਨੂੰ ਆਪਣਾ ਫਤਵਾ ਦਿੱਤਾ ਹੈ।
ਇਹ ਸਨ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇੱਕ ਚੰਗੇ ਉਮੀਦਵਾਰ ਦੀ ਵੋਟਰਾਂ ਨੂੰ ਚੋਣ ਕਰਨੀ ਚਾਹੀਦੀ, ਜਿਵੇਂ ਡਾਕਟਰ ਅਮਰ ਸਿੰਘ ਨੂੰ ਚੁਣਿਆ ਗਿਆ ਤਾਂ ਤਾਂ ਜੋ ਲੋਕ ਸਭਾ ਵਿੱਚ ਉਹ ਲੋਕਾਂ ਦੇ ਮੁੱਦਿਆਂ ਦੀ ਆਵਾਜ਼ ਉਠਾ ਸਕਣ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।